ਹਾਂਜੀ ਹਾਂਜੀ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ ਵਾਰਸ ਪੰਜਾਬ ਦੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਵੀ ਸ਼ਾਮਲ ਹੋਇਆ ਅੱਜ।
ਅਸੀਂ ਪਹਿਲਾਂ ਤੇ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਕ ਕੀਤਾ, ਤੇ ਬਾਕੀ ਉਹ ਤੋਂ ਬਾਅਦ ਚ ਅਸੀਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਇੱਕ ਸਮੇਂ ਦੀ ਲੋੜ ਨੂੰ ਸਮਝਦਿਆਂ ਹੋਇਆਂ ਪੰਥਕ ਏਕਤਾ ਦੀ ਜਿਹੜੀ ਸਾਡੀ ਵੱਡੀ ਬਹੁਤ ਵੱਡੀ ਲੋੜ ਆ ਤੇ ਉਹਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਬਿਨਾਂ ਸ਼ਰਤ ਆਪਣੀ ਪਾਰਟੀ ਨੂੰ ਅਕਾਲੀ ਦਲ ਵਾਰਸ ਪੰਜਾਬ 'ਚ ਮਰਜ ਕਰ ਦਿੱਤਾ। ਇਸ ਕਰਕੇ ਅਸੀਂ ਉਹਨਾਂ ਦਾ ਉਹਨਾਂ ਦੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਹਾਂ ਕਿ ਸਾਨੂੰ ਹਮੇਸ਼ਾ ਮਹਾਰਾਜ ਇਕੱਠੇ ਰੱਖਿਓ, ਹਮੇਸ਼ਾ ਅਸੀਂ ਜੁੜੇ ਰਹੀਏ। ਤੇ ਹੋਰ ਵੀ ਪੰਥਕ ਧਿਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਇਕੱਠੇ ਹੋਈਏ, ਇਕੱਠੇ ਹੋ ਕੇ ਜੋ ਪੰਥ ਤੇ ਸੰਕਟ ਆ ਉਹ ਚੋਂ ਬਾਹਰ ਨਿਕਲੀਏ।
ਲੱਗਦਾ ਕਿ ਜਥੇਦਾਰਾਂ ਨੂੰ ਲੈ ਕੇ ਜੋ ਫੈਸਲਾ ਜਿਹੜਾ ਅਕਾਲੀ ਦਲ ਨੇ ਲਿਆ ਬਾਦਲ ਤੋਂ ਪਰੇ ਹੋ ਕੇ, ਤੇ ਕਿਵੇਂ ਦੇਖਦੇ ਹੋ ਜੀ?
ਇਹ ਮੇਰਾ ਖਿਆਲ ਹੈ ਕਿ ਫੈਸਲੇ ਤੋਂ ਕਾਫੀ ਦੇਰ ਤੋਂ ਉੱਥੇ ਹੀ ਹੁੰਦੇ ਰਹੇ ਆ ਤੇ ਹੁਣ ਕੁਛ ਜਿਹੜਾ ਕਿ ਕੁਛ ਹੱਦੋਂ ਵੱਧ ਉਹ ਵੀ ਨਿਕਲ ਗਏ ਤੇ ਕੁਛ ਜਿਹੜੇ ਰੌਲਾ ਪਾਉਣ ਵਾਲੇ ਉਹਨਾਂ ਨੂੰ ਲੱਗਦਾ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ, ਇਸ ਕਰਕੇ ਉਹ ਥੋੜ੍ਹਾ ਜ਼ਿਆਦਾ ਕਰ ਰਹੇ ਨੇ। ਤੇ ਪਹਿਲਾਂ ਤੇ ਪਹਿਲਾਂ ਵੀ ਫੈਸਲੇ ਬਦਲੇ ਤੇ ਘਰੋਂ ਹੀ ਨਿਕਲਦੇ ਕਰਦੇ ਹੁੰਦੇ ਆਏ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਪੰਥ ਨੂੰ ਸਾਰਿਆਂ ਨੂੰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਮਿਲ ਕੇ ਕੋਈ ਇਹੋ ਜਿਹਾ ਵਿਧੀ ਵਿਧਾਨ ਤਿਆਰ ਕਰਨਾ ਚਾਹੀਦਾ ਹੈ ਕਿ ਜੋ ਜਥੇਦਾਰ ਦੀ ਆਜ਼ਾਦ ਹਸਤੀ ਨੂੰ ਬਰਕਰਾਰ ਰੱਖਿਆ ਜਾਵੇ ਤੇ ਦੂਸਰਾ ਉਹਨਾਂ ਦੇ ਜਿਹੜਾ ਸੇਵਾ ਸੇਵਾ ਮੁਕਤੀ ਦਾ, ਸੇਵਾ ਨਿਯੁਕਤੀ ਦਾ ਜਿਹੜਾ ਉਹ ਸਿਸਟਮ ਕੋਈ ਪਾਰਦਰਸ਼ੀ ਹੋਵੇ ਤੇ ਉਹਦੇ ਤਹਿਤ ਹੀ ਕਿ ਕੋਈ ਇੱਕ ਆਦਮੀ ਦੀ ਮਰਜ਼ੀ ਨਾਲ ਨਾ ਨਾਮ ਨਾ ਲਿਆ ਜਾ ਸਕੇ, ਪੂਰਾ ਪੰਥ ਦਾ ਜੋ ਵਿਧੀ ਵਿਧਾਨ ਬਣਾ ਦੇ ਉਹਦੇ ਤਹਿਤ ਹੀ ਉਹ ਕੰਮ ਚੱਲੇ।
ਤੇ ਅੰਮ੍ਰਿਤਪਾਲ ਸਿੰਘ ਨਾਲ ਕੋਈ ਮੀਟਿੰਗ ਹੋਈ ਤੁਹਾਡੀ ਕਦੀ?
ਨਹੀਂ, ਅੰਮ੍ਰਿਤਪਾਲ ਨਾਲ ਹੁਣ ਕਾਫੀ ਦਿਨ ਹੋ ਗਏ ਅਜੇ ਤੱਕ ਕੋਈ ਗੱਲ ਨਹੀਂ ਹੋਈ। ਤੇ
ਤੇ ਜਿਹੜਾ ਸਜ਼ਾ ਦਾ ਜਿਹੜਾ ਫੈਸਲਾ ਕਿਵੇਂ ਦੇਖਦੇ ਹੋ, ਕਿ ਕਦੋਂ ਬਾਹਰ ਆ ਸਕਦੇ ਆ?
ਹੁਣ ਦੇਖੋ, ਇਹ ਤੇ ਹੁਣ ਸਰਕਾਰਾਂ ਦੀ ਧੱਕੇਸ਼ਾਹੀ ਆ, ਉਹਨਾਂ ਦਾ ਕਸੂਰ ਤਾਂ ਕੋਈ ਨਹੀਂ, ਉਹਨਾਂ ਦਾ ਕਸੂਰ ਤੇ ਉਹੀ ਆ ਨਾ ਕਿ ਉਹਨੇ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਤੇ ਗੁਰੂ ਵੱਲ ਉਹਨਾਂ ਦਾ ਮੋਹ ਕੀਤਾ। ਤੇ ਜੋ ਸਰਕਾਰਾਂ ਮੇਰਾ ਖਿਆਲ ਹੈ ਕਿ ਨਸ਼ੇ ਪੰਜਾਬ ਦੀ ਧਰਤੀ ਤੇ ਵੱਧ ਤੋਂ ਵੱਧ ਪ੍ਰਮੋਟ ਕਰਕੇ ਸਾਡੇ ਨੌਜਵਾਨਾਂ ਨੂੰ ਉਹਦੇ 'ਚ ਗ੍ਰਿਫਤ 'ਚ ਲਿਆ ਕੇ ਮਾਰਨਾ ਚਾਹ ਰਹੀਆਂ, ਤੇ ਇਹੋ ਹੀ ਹੈ ਕਿ ਅਗਰ ਅੰਮ੍ਰਿਤਪਾਲ ਬਾਹਰ ਆਉਂਦਾ ਤੇ ਉਹਦੇ ਨਾਲ ਸਾਡੇ ਨਸ਼ਿਆਂ ਨੂੰ ਸ਼ਾਇਦ
ਤੇ ਲੋਕ ਸਭਾ 'ਚ ਉਹਨਾਂ ਦੀ ਹਾਜ਼ਰੀ ਰਹੇਗੀ ਤੇ ਕਿਵੇਂ ਦੇਖਦੇ ਹੋ?
ਨਹੀਂ। ਅਸੀਂ ਤੇ ਹਾਈ ਕੋਰਟ ਤੱਕ ਵੀ ਉਹਨਾਂ ਉਹਨਾਂ ਦੀ ਲਗਾਈ ਗੁਹਾਰ ਕਿ ਉਹਨਾਂ ਨੂੰ ਉਹਨਾਂ ਦੇ ਲੋਕਾਂ ਦੀ ਗੱਲ ਕਰਨ ਵਾਸਤੇ ਹਾਈ ਕੋਰਟ ਆਪਣਾ ਸੈਸ਼ਨ 'ਚ ਆਉਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਉਹਨਾਂ ਨੂੰ ਆਪਣੇ ਲੋਕਾਂ ਦੀ ਗੱਲ ਕਰਨ ਦਾ, ਜੋ ਲੋਕਾਂ ਨੇ ਉਹਨਾਂ ਤੇ ਬਹੁਤ ਵੱਡਾ ਵਿਸ਼ਵਾਸ ਜਤਾਇਆ ਤੇ ਉਹ ਉਹਨਾਂ ਦੇ ਦੁੱਖ ਤਕਲੀਫਾਂ ਜਿਹੜੀਆਂ ਪਾਰਲੀਮੈਂਟ 'ਚ ਰੱਖੀਆਂ ਜਾਣੀਆਂ ਚਾਹੀਦੀਆਂ।
ਤੇ ਪੰਜਾਬ ਸਰਕਾਰ ਦੀ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਆ, ਬਹੁਤ ਕ੍ਰੈਡਿਟ ਵੀ ਲਿਆ ਜਾ ਰਿਹਾ ਉਸ ਨੂੰ ਲੈ ਕੇ ਕਿ ਲੋਕਾਂ ਦੇ ਘਰ ਢਾਏ ਗਏ ਆ ਜਿਹੜੇ ਨਸ਼ਾ ਤਸਕਰ ਆ।
ਇਹ ਮੇਰਾ ਖਿਆਲ ਹੈ ਕਿ ਇੱਕ ਲੋਕਾਂ ਦੀ ਅੱਖੀਂ ਘੱਟਾ ਪਾਇਆ ਜਾ ਰਿਹਾ ਹੈ। ਇਹ ਦੇਖੋ ਜੀ, ਜਿਹੜੇ ਬੜੇ ਬੜੇ ਸਮਗਲਰ ਆ ਜਿਨ੍ਹਾਂ ਤੇ ਬਹੁਤ ਸਭ ਕੁਝ ਪ੍ਰੂਫ ਹੋ ਚੁੱਕਾ, ਜੇਲ੍ਹਾਂ ਤੱਕ ਵੀ ਜਾ ਆਏ ਆ, ਉਹਨਾਂ ਨੂੰ ਤਾਂ ਕੁਝ ਨਹੀਂ ਕੀਤਾ ਜਾ ਰਿਹਾ, ਉਹਨਾਂ ਦੇ ਉਹਨਾਂ ਦੀਆਂ ਜਾਇਦਾਦਾਂ ਨੂੰ ਅਟੈਚ ਕੀਤਾ ਜਾ ਰਿਹਾ। ਛੋਟੇ ਮੋਟੇ ਜਿਹੜੇ ਖਾਣ ਵਾਲੇ ਆ ਉਹ ਛੋਟੇ ਮੋਟੇ ਦਸ ਦਸ ਵੀਹ ਵੀਹ ਲੱਖ ਵਾਲੇ ਜਾਂ ਪੰਜ ਪੰਜ ਸੱਤ ਲੱਖ ਲੱਖ ਵਾਲੀਆਂ ਚੀਜ਼ਾਂ ਢਾਈਆਂ ਜਾ ਕੇ ਤੇ ਲੋਕਾਂ 'ਚ ਇੱਕ ਚੀਜ਼ ਪ੍ਰਕਾਰ ਇਹੋ ਪ੍ਰਚਾਰ ਸਿਹਰਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰਾ ਖਿਆਲ ਅਸੀਂ ਤੇ ਗੁਰੂ ਸਾਹਿਬ ਦਾ ਵੀ ਸ਼ੁਕਰ ਕਰਾਂਗੇ ਕਿ ਅਗਰ ਇਹ ਹੁਣ ਵੀ ਜਾਗ ਪੈਣ ਤੇ ਪੰਜਾਬ ਦੀ ਧਰਤੀ ਤੋਂ ਨਸ਼ੇ ਦੇ ਖਿਲਾਫ ਕੋਈ ਸਹੀ ਅਰਥਾਂ 'ਚ ਜੰਗ ਲੜਨ, ਵਿਖਾਵਾ ਨਾ ਕਰਨ।
ਹਾਂਜੀ।
ਸਰ, ਜਿਹੜੀ ਵਾਰਸ ਪੰਜਾਬ ਦੇ ਵਿੱਚ ਤੁਹਾਡਾ ਜਿਹੜਾ ਅੱਜ ਅਲਾਇੰਸ ਹੋਇਆ ਜਿਹੜਾ ਇੱਕ,
ਅੱਜ ਪੂਰੀ ਕੌਮ ਦੀ ਇਹ ਲੋੜ ਸੀਗੀ। ਏਕਤਾ ਕੋਈ ਜਥੇਬੰਦੀ ਨਹੀਂ ਹੁੰਦੀ, ਏਕਤਾ ਤੇ ਕੀਤਿਆਂ ਦੀ ਹੁੰਦੀ ਹੈ। ਸਾਰੇ ਕਹਿੰਦੇ ਏਕਤਾ ਏਕਤਾ ਏਕਤਾ। ਮੈਂ ਆਪਣਾ ਕੌਮੀ ਫਰਜ਼ ਨਿਭਾ ਦਿੱਤਾ ਤੇ ਇਹ ਏਕਤਾ ਹੋ ਗਈ ਹੈ ਤੇ ਸਾਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਇਹ ਏਕਤਾ ਕਰਕੇ ਵੀਹ ਸੌ ਸਤਾਈ ਸਰਕਾਰੀ ਖਾਲਸਾ ਬਣਾਈਏ। ਦਿੱਲੀ ਦੇ ਯਾਰ ਹੈ, ਦਿੱਲੀ ਜਿਹੜੀ ਹੈ ਉਹਨੇ ਸਾਡਾ ਦਰਬਾਰ ਸਾਹਿਬ ਢਾਇਆ, ਦਿੱਲੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਸ਼ਹੀਦ ਕੀਤਾ, ਦਿੱਲੀ ਨੇ ਸਾਢੇ ਸੱਤ ਸੌ ਕਿਸਾਨਾਂ ਦੀਆਂ ਜਾਨਾਂ ਲੈ ਲਈਆਂ, ਦਿੱਲੀ ਨੇ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਦੇ ਉੱਤੇ ਹਮਲਾ ਕਰਕੇ ਆਰਟੀਕਲ ਚੌਦਾਂ ਉੱਨੀ ਇੱਕੀ ਦੀ ਉਲੰਘਣਾ ਕਰਤੀ ਹੈ। ਇਸ ਕਰਕੇ ਦਿੱਲੀ ਦੇ ਯਾਰਾਂ ਤੋਂ ਖਹਿੜਾ ਬਚਾ ਲਈਏ, ਪੰਥ ਨੂੰ ਬਚਾ ਲਈਏ, ਪੰਜਾਬ ਨੂੰ ਬਚਾ ਲਈਏ ਤੇ ਫਿਰ ਪਹਿਰਾਵੇ ਨੂੰ ਬਚਾ ਲਈਏ, ਪੁੱਤ ਦੇ ਪੱਤ ਨੂੰ ਬਚਾ ਲਈਏ, ਪੰਜਾਬੀ ਨੂੰ ਬਚਾ ਲਈਏ, ਪੜ੍ਹਾਈ ਨੂੰ ਬਚਾ ਲਈਏ ਤੇ ਆਪਾਂ ਗੁਲਾਮੀ ਦੇ ਵਿੱਚੋਂ ਨਿਕਲ ਗਏ। ਤੇ ਬਸ
ਹੋਰ ਵੀ ਕਈ ਅਕਾਲੀ ਦਲ ਨੇ, ਉਹਨਾਂ ਨੂੰ ਕੀ ਮੈਸੇਜ ਆਇਆ?
ਉਹ ਵੇਖੋ ਜੀ, ਪੜ੍ਹਿਆ ਹੋਇਆਂ ਨੂੰ ਜ਼ਿਆਦਾ ਪੜ੍ਹਾਉਣ ਦੀ ਲੋੜ ਨਹੀਂ ਹੁੰਦੀ। ਅੱਜ ਅਸੀਂ ਏਕਤਾ ਕਰਤੀ ਹੈ ਤੇ ਉਹਨਾਂ ਨੂੰ ਇਹ ਏਕਤਾ ਪਾਰਟੀ ਬਾਜੀ ਤੋਂ ਉੱਪਰ ਕਰ ਕਰਦੇ ਨਹੀਂ ਹੈ, ਕਿਉਂਕਿ ਪੰਥ ਤੇ ਪੰਜਾਬ ਇਸ ਦੀ ਮੰਗ ਕਰਦੇ।
ਤਿੰਨ ਸਾਲ ਪੂਰੇ ਹੋ ਗਏ ਜੀ ਸਰਕਾਰ ਦੇ, ਦੋ ਸਾਲ ਰਹਿ ਗਏ ਆ ਤੇ
ਸਰਕਾਰ ਪਹਿਲਾਂ ਫੇਲ ਸੀ, ਤਾਂ ਪਹਿਲਾਂ ਕਿਹਾ ਸੀ ਤੇ ਬਾਜੋ ਦਿੱਲੀ ਦਾ ਯਾਰ ਹੈ ਤੇ ਲੋਕ ਬਚੇ ਨਹੀਂ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ ਤੇ ਉਧਰ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸ਼ਕਤੀਆਂ ਦੇਤੀਆਂ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਭਸਮਾਸੁਰ ਦੈਂਤ ਕਹਿਣ ਵਾਲਿਆਂ ਨੂੰ ਸ਼ਕਤੀਆਂ ਦੇਤੀਆਂ, ਜਿਨ੍ਹਾਂ ਨੇ ਪੰਥ ਪੰਜਾਬ ਬਚਾ ਲਿਆ ਤੇ ਨਸ਼ਾ ਕਹਿੰਦਾ ਖਤਮ ਕਰ ਦਾਂਗੇ, ਅਜੇ ਤੱਕ ਨਸ਼ਾ ਤਾਂ ਖਤਮ ਨਹੀਂ ਹੋਇਆ, ਵੱਡੇ ਸੌਦਾਗਰ ਨਹੀਂ ਫੜੇ ਗਏ। ਕਹਿੰਦੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਾਂਗੇ, ਚੰਡੀਗੜ੍ਹ ਪੰਜਾਬ ਨੂੰ ਦੇ ਦੇਂਗੇ, ਪੰਜਾਬੀ ਬੋਲਦੇ ਤੁਹਾਨੂੰ ਇਲਾਕੇ ਦੇ ਦੇਂਗੇ, ਤੇ ਕੁਛ ਅਜੇ ਦਿੱਤਾ ਨਹੀਂ, ਜਿਉਂ ਦੀ ਤਿਉਂ ਹੀ ਹੈ ਪਿਆ ਹੋਇਆ। ਇਸ ਕਰਕੇ ਜੇ ਸਾਰੀਆਂ ਨੂੰ ਮੰਗਿਆ ਕੋਈ ਨਹੀਂ ਦਿੰਦਾ, ਦੇ ਦੇ ਮੈਨੂੰ ਚੰਡੀਗੜ੍ਹ, ਦੇ ਦੇ ਮੈਨੂੰ ਪਾਣੀ, ਦੇ ਦੇ ਮੈਨੂੰ ਕਰਜ਼ਾ ਮਾਫ ਕਰ ਦੇ, ਦੇ ਦੇ ਮੈਨੂੰ ਹਾਈ ਕੋਰਟ, ਦੇ ਦੇ ਮੈਨੂੰ ਹੈੱਡਵਰਕਸ ਦਾ ਪ੍ਰਬੰਧ, ਕੋਈ ਨਹੀਂ ਦਿੰਦਾ ਦਿੰਦਾ। ਜਿੰਨਾ ਚਿਰ ਰਾਜ ਨਹੀਂ ਆਉਂਦਾ, ਬਾਦਸ਼ਾਹੀ ਨਹੀਂ ਆਉਂਦੀ, ਓਨਾ ਚਿਰ ਹੱਕ ਨਹੀਂ ਮਿਲਦੇ। ਆਓ ਇਕੱਠੇ ਆਈਏ ਤੇ ਆਪਣੀ ਬਾਦਸ਼ਾਹੀ ਲਈਏ ਤੇ ਰਾਜ ਲਈਏ ਤੇ ਹੱਕਾਂ ਨੂੰ ਆਪਾਂ ਆਪਦੇ ਹੱਥਾਂ ਨਾਲ ਤੇ ਬੰਦੀ ਸਿੰਘਾਂ ਨੂੰ ਰਿਹਾ ਕਰੀਏ।
ਮੈਂਬਰ
ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਉਹਨੂੰ ਜੇਲ੍ਹ 'ਚ ਐਂ ਡੱਕ ਕੇ ਰੱਖਣਾ ਦਸ ਸਾਲ। ਤੇ ਆ ਹੁਣ ਅੱਜ ਅਰਦਾਸ ਬੇਨਤੀ ਕੀਤੀ ਹੈ, ਸੱਤ ਸਿੰਘਾਂ ਦੀ ਐਨ ਐਸ ਏ ਟੁੱਟ ਗਈ ਹੈ, ਦੇਰ ਨਾਲ ਕੀਤਾ ਫੈਸਲਾ, ਉਹ ਠੀਕ ਫੈਸਲਾ, ਤੇ ਬਾਕੀ ਜਿਹੜੇ ਤਿੰਨਾਂ ਨੂੰ ਉਹ ਕਕਈ ਦੇ ਪੁੱਤ ਹੈ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਗਿਆ? ਇਸ ਕਰਕੇ ਲੱਤ ਥਾਂ ਨਹੀਂ ਲੰਘਾਉਣਾ ਚਾਹੁੰਦੇ ਆ ਅਸੀਂ, ਲੱਤ ਥਾਂ ਨਹੀਂ ਲੰਘਣਾ। ਵੀਹ ਸੌ ਸਤਾਈ 'ਚ ਵੇਖਾਂਗੇ ਕਿਹੜੇ ਭਾਅ ਨਿਬੜਦੀ ਹੈ ਤੇ ਸਰਕਾਰੀ ਖਾਲਸਾ ਬਣਾਵਾਂਗੇ ਲਾਜ਼ਮੀ।
ਚਲੋ ਅਲਾਇੰਸ ਹੋਇਆ ਜੀ, ਵਾਰਸ ਪੰਜਾਬ ਦੇ ਇੱਕ ਵੱਡਾ ਬਲ ਮਿਲਿਆ ਇੱਥੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਆਪਾਂ ਨੂੰ ਜੇ ਆਪਾਂ ਪੰਥਕ ਕਾਬਜ ਹੋਣਾਗਾ ਜਾਂ ਸੱਤਾ ਦੇ ਵਿੱਚ ਆਉਣਾ ਤਾਂ ਇਹ ਬਹੁਤ ਜ਼ਰੂਰੀ ਚੀਜ਼ ਸੀ ਵੀ ਇੱਕ ਆਪਾਂ ਇੱਕ ਹੋ ਕੇ ਚੱਲੀਏ। ਤੇ ਅੱਜ ਜਿਵੇਂ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਇੱਕ ਇਹ ਸਟੈਪ ਲਿਆ ਤੇ ਆਪਦੀ ਪਾਰਟੀ ਅਕਾਲੀ ਦਲ ਫਤਿਹ ਤੇ ਅਕਾਲੀ ਦਲ ਵਾਰਸ ਪੰਜਾਬ ਦੋਨਾਂ ਦਾ ਇੱਕ ਹੋਣਾ ਇਹ ਬਹੁਤ ਵੱਡੀ ਗੱਲ ਹੈ।
ਜਿਹੜੀਆਂ ਸਜ਼ਾਵਾਂ ਦਿੱਤੀਆਂ ਹੋਈਆਂ ਨੇ, ਐਨ ਐਸ ਏ ਲਾਈ ਹੋਈ ਆ, ਐਮਪੀ ਦੇ ਉੱਤੇ ਪੰਜਾਬ ਦੇ ਨੌਜਵਾਨਾਂ ਤੇ ਕਿਵੇਂ ਦੇਖਦੇ ਹੋ?
ਦੇਖੋ, ਉਹ ਚੀਜ਼ ਤਾਂ ਗਲਤ ਆ ਕਿਉਂਕਿ ਉਹਦਾ ਟਾਈਮ ਪੀਰੀਅਡ ਵੀ ਲੈਪਸ ਹੋ ਚੁੱਕਿਆ ਵਿਦਆਊਟ ਐਨੀ ਰੀਜ਼ਨ। ਜੇ ਮੈਂ ਗੱਲ ਕਰਾਂ ਵੀ ਉਹ ਦੋ ਸਾਲ ਹੋ ਗਏ ਆਪਣੇ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠੇ ਆ ਤੇ ਕੇਸਾਂ ਦੀ ਕੋਈ ਸੁਣਵਾਈ ਵੀ ਨਹੀਂ ਹੋ ਰਹੀ, ਲਿੰਗਰ ਔਨ ਮੈਟਰ ਹੋ ਰਿਹਾ, ਇਹ ਗਲਤ ਗੱਲ ਆ। ਬਾਕੀ ਕੋਰਟ 'ਚੋਂ ਚੈਲੰਜ ਕੀਤਾ ਹੋਇਆ, ਜੋ ਕੋਰਟ ਦਾ ਫੈਸਲਾ ਹੋਊਗਾ ਜੀ।
ਤੇ ਹੁਣ ਕਿਸ ਤਰ੍ਹਾਂ ਦਾ ਫੈਸਲਾ ਆ ਸਕਦਾ? ਕੇਸ ਕੌਣ ਲੜ ਰਿਹਾ ਜੀ ਉਹਨਾਂ ਦਾ ਹੁਣ ਇਸ?
ਇਹ ਕੇਸ ਸਾਡੀ ਲੀਗਲ ਟੀਮ ਆ ਜੀ, ਸਾਰਿਆਂ ਦੇ ਅਲੱਗ-ਅਲੱਗ ਲਾਇਰਸ ਹੈਗੇ ਆ, ਸਾਰੇ ਜੁਆਇੰਟਲੀ ਕਰਕੇ ਡਿਸੀਜਨ ਕਰਕੇ ਇਹ ਕੇਸ ਲੜੇ ਜਾ ਰਹੇ ਆ। Thank you.
ਅੱਛਾ, ਕਰੀ ਫੋਟੋ।